ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਮਾਤਾ ਰਣਜੀਤ ਕੌਰ ਦੀ ਯਾਦ ਨੂੰ ਸਮਰਪਿਤ ਲਗਾਇਆ ਗਿਆ ਤੀਸਰਾ ਖੂਨਦਾਨ ਕੈਂਪ। ਵਿਧਾਇਕ ਅਮੋਲਕ ਸਿੰਘ ਨੇ ਵੀ ਕੀਤੀ ਵਿਸ਼ੇਸ਼ ਤੌਰ ਤੇ ਸ਼ਿਰਕਤ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਲਾਇਨਜ਼ ਕਲੱਬ ਵਿਖੇ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਆਦੇਸ਼ ਗਰੁੱਪ ਦੇ ਸਹਿਯੋਗ ਦੇ ਨਾਲ ਮਾਤਾ ਰਣਜੀਤ ਕੌਰ ਦੀ ਤੀਸਰੀ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਜੋ ਵੀ ਖੂਨ ਇਕੱਤਰ ਹੋਵੇਗਾ, ਉਸ ਨੂੰ ਥੈਲੀਸੀਮੀਆ ਤੋਂ ਪੀੜਤ ਬੱਚਿਆਂ ਲਈ ਭੇਜਿਆ ਜਾਵੇਗਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਪ੍ਰਬੰਧਕਾਂ ਦਾ।
ਸਾਡੇ ਮਾਤਾ ਰਣਜੀਤ ਕੌਰ ਜੀ, ਉਹਨਾਂ ਦੀ ਅੱਜ ਤੀਸਰੀ ਬਰਸੀ ਹੈ। ਉਹਦੇ ਸਬੰਧ ਵਿੱਚ ਅਸੀਂ ਅੱਜ ਸਾਡਾ ਤੀਸਰਾ ਜਿਹੜਾ ਖੂਨਦਾਨ ਕੈਂਪ ਅਸੀਂ ਲਾਇਆ। ਅਸੀਂ ਆਏ ਸਾਲ ਹੀ ਜਿਹੜਾ ਖੂਨਦਾਨ ਕੈਂਪ ਲਾਉਂਦੇ ਹਾਂ। ਪਿਛਲੀ ਵਾਰ ਅਸੀਂ ਪੌਦੇ ਵੀ ਵੰਡੇ ਸੀਗੇ। ਇਸ ਵਾਰ ਅਸੀਂ ਸਾਡੇ ਜਿਹੜੇ ਸਹਾਰਾ ਕਲੱਬ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਤੀਸਰਾ ਖੂਨਦਾਨ ਕੈਂਪ ਲਾਇਆ, ਕਿਉਂਕਿ ਮਨੁੱਖਤਾ ਦੀ ਸੇਵਾ ਵਾਸਤੇ ਇਹ ਜ਼ਰੂਰੀ ਸੀ। ਇੱਕ ਬੱਚਿਆਂ ਨੂੰ ਜਿਹੜੀ ਬਿਮਾਰੀ ਆ, ਡੀਪੀ ਆ, ਉਹਨਾਂ ਦੇ ਵਾਸਤੇ ਇਹਦੀ ਜ਼ਰੂਰਤ ਸੀ। ਇਸ ਕਰਕੇ ਅਸੀਂ ਇਹ ਜਿਹੜਾ ਤੀਸਰਾ ਖੂਨਦਾਨ ਕੈਂਪ ਆ, ਅਸੀਂ ਮਾਤਾ ਦੀ ਬਰਸੀ ਦੇ ਸੰਬੰਧ ਵਿੱਚ ਲਾਇਆ। ਹੁਣ ਤਕਰੀਬਨ 48 49 ਦੇ ਕਰੀਬ ਹਜੇ ਹੋ ਗਏ ਆ ਤੇ ਸਾਨੂੰ ਉਮੀਦ ਆ ਵੀ 60, 65, 70 ਦੇ ਕਰੀਬ ਇਹ ਜਿਹੜੀ ਗਿਣਤੀ ਚਲੀ ਜਾਊਗੀ।
ਆਪਦੇ ਮਾਤਾ ਜੀ ਨੂੰ ਸਮਰਪਿਤ ਸਾਡੇ ਰੇਸ਼ਮ ਜੀ ਪੱਤਰਕਾਰ ਸਾਹਿਬ, ਇਹਨਾਂ ਦੇ ਬ੍ਰਦਰ ਗੁਰਸੇਵਕ ਜੀ, ਵੱਡੇ ਭਾਈ ਮਾਸਟਰ ਜੀ, ਇਹਨਾਂ ਨੇ ਰਲ ਕੇ ਖੂਨਦਾਨ ਦਾ ਕੈਂਪ ਲਾਇਆ। ਸੋ ਮੈਨੂੰ ਲੱਗਦਾ ਇਹ ਸਾਰਿਆਂ ਤੋਂ ਵੱਡਾ ਦਾਨ ਹੈ, ਕਿਉਂਕਿ ਇਸ ਖੂਨ ਨਾਲ ਪਤਾ ਨਹੀਂ ਕਿਹਦੀ ਜ਼ਿੰਦਗੀ ਬਚਣੀ ਹੈ। ਸੋ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ ਤੇ ਮੈਂ ਇਹਨਾਂ ਦੀ ਸੋਚ ਨੂੰ ਵੀ ਸਲਾਮ ਕਰਦਾ ਵੀ ਇਹਨਾਂ ਨੇ ਮਾਤਾ ਜੀ ਦੀ ਬਰਸੀ ਨੂੰ ਸਮਰਪਿਤ ਕੀਤਾ ਹੈ। ਸੋ ਆਪਾਂ ਵੀ ਸਾਰੇ ਜਣੇ ਇਹੋ ਜਿਹੀ ਸੋਚ ਰੱਖੀਏ, ਦਰਖਤ ਲਾਉਣ ਦੀ ਲੋੜ ਹੈ, ਦਾਨ ਕਰਨ ਦੀ ਲੋੜ ਆ, ਖੂਨਦਾਨ ਕਰਨ ਦੀ ਲੋੜ ਆ। ਸੋ ਇਹੋ ਜਿਹੇ ਕੰਮ ਹੁੰਦੇ ਰਹਿਣੇ ਚਾਹੀਦੇ ਆ।
ਆਪਣੇ ਸੀਨੀਅਰ ਪੱਤਰਕਾਰ ਰੇਸ਼ਮ ਸਿੰਘ ਵੜਤੀ ਔਰ ਸੀਨੀਅਰ ਕਾਂਗਰਸੀ ਆਗੂ ਗੁਰਸੇਵਕ ਸਿੰਘ ਜੈਤੋ ਔਰ ਮਾਸਟਰ ਜਸਵਿੰਦਰ ਸਿੰਘ ਹੋਰਾਂ ਦੇ ਮਾਤਾ ਰਣਜੀਤ ਕੌਰ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਜਿਹੜਾ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ ਔਰ ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਇਸ ਤਰ੍ਹਾਂ ਦੇ ਉਪਰਾਲੇ ਮੈਂ ਸਮਝਦਾ ਲਗਾਤਾਰ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਸਾਡੇ ਜੈਤੋ ਮੰਡੀ ਦੇ ਵਿੱਚ ਹੀ ਕੁਝ ਬੱਚੇ ਅਜਿਹੇ ਆ ਜਿਹੜੇ ਥੈਲੇਸੀਮੀਆ ਤੋਂ ਪੀੜਤ ਆ ਔਰ ਇਹ ਕੈਂਪ ਵਿਸ਼ੇਸ਼ ਤੌਰ ਤੇ ਉਹਨਾਂ ਬੱਚਿਆਂ ਦੇ ਲਈ, ਉਹਨਾਂ ਮਰੀਜ਼ਾਂ ਦੇ ਲਈ ਲਗਾਇਆ ਗਿਆ ਤਾਂ ਕਿ ਇਹ ਖੂਨ ਜਿਹੜਾ ਬਦਲੇ ਦੇ ਵਿੱਚ ਉਹਨਾਂ ਨੂੰ ਮਿਲ ਸਕੇ ਤਾਂ ਉਹਨਾਂ ਪਰਿਵਾਰਾਂ ਲਈ ਜਿਹੜਾ ਇਹ ਵਰਦਾਨ ਸਾਬਤ ਹੋਵੇਗੀ ਚੀਜ਼। ਮੈਂ ਸਮਝਦਾ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ।
ਅੱਜ ਇਹ ਖੂਨਦਾਨ ਕੈਂਪ ਨੌਜਵਾਨ ਵੈਲਫੇਅਰ ਸੁਸਾਇਟੀ ਜੈਤੋ ਵੱਲੋਂ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਮਾਤਾ ਰਣਜੀਤ ਕੌਰ ਦੀ ਯਾਦ ਵਿੱਚ ਲਵਾਇਆ ਗਿਆ ਜੀ ਤੇ ਇਹ ਜਿਹੜਾ ਖੂਨਦਾਨ ਹੈ, ਜੋ ਇੱਥੇ ਖੂਨ ਇਕੱਤਰਿਤ ਕਰਨਾ, ਇਹ ਥੈਲੀਸੀਮੀਆ ਤੋਂ ਪੀੜਿਤ ਬੱਚਿਆਂ ਦੇ ਹੀ ਕਰ ਰਹੇ ਹਾਂ, ਜੋ ਵੀ ਕਰ ਰਹੇ ਹਾਂ।
ਕਿੰਨੇ ਯੂਨਿਟ ਜਿਹੜੇ ਹੈ?
ਲਗਭਗ ਇੱਥੇ 51 ਕੁ ਯੂਨਿਟ ਇਕੱਠੀਆਂ ਹੋ ਜਾਂਦੀਆਂ।